ਰਿਐਲਿਟੀ ਸ਼ੋਅ ਦਾ ਨਾਮੀ ਚਿਹਰਾ ਤੇ ਸਾਬਕਾ ਮੁਲਾਜ਼ਮ ਹੈਰੋਇਨ ਸਮੇਤ ਗ੍ਰਿਫਤਾਰ। ਪੰਜਾਬ ਪੁਲਿਸ ਦੇ ਸੱਤ ਪੁਆਇੰਟ ਛੇ ਫੁੱਟ ਲੰਮੇ ਹੌਲਦਾਰ ਜਗਦੀਪ ਸਿੰਘ ਉਰਫ ਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਜਾਣਕਾਰੀ ਅਨੁਸਾਰ ਤਰਨਤਾਰਨ ਪੁਲਿਸ ਨੇ ਹੈਰੋਇਨ ਸਮੇਤ ਦੀਪ ਸਿੰਘ ਨੂੰ ਕਬਜ਼ੇ 'ਚ ਲਿਆ ਹੈ। ਉਸ ਦੇ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਆਪਣੇ ਕੱਦ ਅਤੇ ਸਰੀਰ ਲਈ ਜਾਣੇ ਜਾਂਦੇ ਜਗਦੀਪ ਸਿੰਘ ਇੰਡੀਆਜ਼ ਗੌਟ ਟੈਲੈਂਟ ਦੇ ਸ਼ੋਅ ਵਿੱਚ ਨਜ਼ਰ ਆ ਚੁੱਕੇ ਨੇ। ਕੁਝ ਸਮਾਂ ਪਹਿਲਾਂ ਹੀ ਉਸ ਨੇ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ।
ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ ਪੰਜ ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ ਪੰਜ ਸੌ ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ ਪੰਜ ਸੌ ਗ੍ਰਾਮ ਇਹਦੀ।
ਸਰ, ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨੋਂ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ।